ਤਾਂ ਇਹ ਪਿੰਡ ਮਾਛੀਕੇ ਦਾ ਜਿਹੜਾ ਰਕਬਾ ਬਾਈ ਉਹਨਾਂ ਨੇ ਠੇਕੇ ਤੇ ਲਿਆ ਜ਼ਮੀਨ, ਤਾਂ ਸਾਰਾ ਪ੍ਰਭਾਵਿਤ ਹੋਇਆ, ਸਾਰੀ ਜਿਹੜੀ ਫਸਲ ਨਸ਼ਟ ਹੋ ਗਈ। ਤੁਸੀਂ ਜਿੱਥੋਂ ਤੱਕ ਵੀ ਤਸਵੀਰਾਂ ਦੇ ਵਿੱਚ ਨਿਗਾਹ ਮਾਰੋ ਤਾਂ ਵੱਡੇ ਪੱਧਰ ਤੇ ਸਾਰੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ।
2011-12 ਤੋਂ ਲੈ ਕੇ ਅੱਜ 25 ਤੱਕ ਨੁਕਸਾਨ ਹੀ ਭਰਦੇ ਤੁਰੇ ਆਏ।
ਠੀਕ ਹੈ ਜੀ।
2015 ਦੇ ਵਿੱਚ ਗਾਵਾਂ ਦਾ ਸ਼ੈੱਡ ਬਣਾਇਆ ਸੀ, 2015 ਦੇ ਵਿੱਚ।
ਠੀਕ ਹੈ ਜੀ।
ਉਹ ਵੀਰ ਜੀ ਗਾਵਾਂ ਮਰ ਗਈਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਕੰਮ ਸ਼ੁਰੂ ਘਟਦਾ ਘਟਦਾ ਨੁਕਸਾਨ ਹੁੰਦਾ ਹੁੰਦਾ ਹੋਣ ਲੱਗ ਪਿਆ ਜੀ।
ਬਾਪੂ ਛਾਵੇਂ ਹੋ ਜਾਓ, ਛਾਵੇਂ ਹੋ ਹਾਂਜੀ।
ਸਾਰਾ ਹੀ ਢਾਂਚਾ ਉਹ ਖਰਾਬ ਹੋ ਗਿਆ ਜੀ।
ਠੀਕ ਹੈ ਜੀ।
ਡੇਅਰੀ ਫੇਲ ਹੋ ਗਈ।
ਹਾਂਜੀ।
ਉਸ ਤੋਂ ਬਾਅਦ ਵੀਰ ਜੀ ਮੈਂ ਨੋਵਾ ਗੱਡੀ ਲਈ।
ਠੀਕ ਹੈ ਜੀ।
2 ਸਾਲ ਮੇਰਾ ਕੰਮ ਵਧੀਆ ਚੱਲਿਆ ਨੋਵਾ ਗੱਡੀ ਦਾ। ਉਸ ਤੋਂ ਬਾਅਦ ਮੇਰਾ ਐਕਸੀਡੈਂਟ ਹੋ ਗਿਆ। ਤਿੰਨਾਂ ਥਾਵਾਂ ਤੋਂ ਮੇਰੀ ਲੱਤ ਫ੍ਰੈਕਚਰ ਹੋ ਗਈ, ਸੱਤ ਆਪਰੇਟ ਹੋਏ ਮੇਰੇ। 8 ਤੋਂ 9 ਲੱਖ ਰੁਪਈਆ ਮੇਰੇ ਤੇ ਲਾ ਕੇ ਮੈਨੂੰ ਬਚਾਇਆ।
ਠੀਕ ਹੈ ਜੀ।
ਹਾਲਾਤ ਤਾਂ ਪੁੱਤ ਮਾੜੇ ਹੀ ਨੇ, ਹੁਣ ਦੱਸੀਏ ਕੀ।
ਹਾਂਜੀ।
ਸ਼ੁਰੂ ਤੋਂ ਹੀ ਮਾੜੇ ਹੁੰਦੇ ਆਏ ਤੇ ਮਾੜੇ ਹੋਣ ਆਨੇ ਸਭ ਵੀ ਬੱਚਾ ਮਾੜਾ ਮੋਟਾ ਚਲੋ ਤੁਰਿਆ ਏ ਤੇ ਆਪਦਾ ਜੂਨ ਗੁਜ਼ਾਰਾ ਕਰੂਗਾ। ਤੇ ਚਲੋ ਹੁਣ ਪੈਲੀ ਠੇਕੇ ਲਈ ਤੇ ਰੱਬ ਨੂੰ ਇਹ ਵੀ ਨਹੀਂ ਚੰਗੀ ਲੱਗੀ ਤੇ ਚਲੋ ਦੇ ਕੇ ਤੇ ਰੋੜ੍ਹ ਕੇ ਲੈ ਗਿਆ।
ਠੀਕ ਹੈ ਜੀ।
ਹੈਂ, ਹਾਲ ਤਾਂ ਜਿਉਂ ਜੰਮੇ ਨੇ ਤੇ ਅਸੀਂ ਮਾੜੇ ਹਾਲਾਤਾਂ 'ਚ ਹੀ ਰਹੇ ਹਾਂ।
ਠੀਕ ਹੈ ਜੀ।
ਜੇ ਇਹਨਾਂ ਦਾ ਪਾਪਾ ਸੀ, ਉਹਦੇ ਤੇ ਬਹੁਤ ਅਟੈਕ ਹੋ ਗਿਆ, ਉਹਦੇ ਤੇ ਬਹੁਤ ਪੈਸਾ ਲੱਗਾ। ਬੱਚੇ ਦੋਵੇਂ ਬਹੁਤ ਬਿਮਾਰ ਰਹੇ, ਉਹਨਾਂ ਤੇ ਬਹੁਤ ਲੱਗਾ। ਇਹਦਾ ਐਕਸੀਡੈਂਟ ਹੋ ਗਿਆ, ਦੋ ਤਿੰਨ ਵਾਰ, ਤਿੰਨ ਚਾਰ ਵਾਰ ਆਪਰੇਸ਼ਨ ਹੋਇਆ, ਇਹਦੇ ਤੇ ਬਹੁਤ ਪੈਸਾ ਲੱਗਾ। ਗਾਈਂ ਕਰਜ਼ਾ ਚੁੱਕ ਕੇ ਲਿਆ ਵੀ ਗਾਈਂ ਲੈਨੇ ਆ, ਚਲੋ ਆਪਦਾ ਜੂਨ ਗੁਜ਼ਾਰਾ ਕਰਾਂਗੇ। ਉਹ ਗਾਈਂ ਸਾਲ ਕੁ ਹਿਸਾਬ ਨਾਲ ਮਿਲੀਆਂ ਨੇ, ਮੁੜ ਕੇ ਉਹ ਮਰਦੀਆਂ, ਮਰ ਮਰ ਮੁੱਕ ਗਈਆਂ ਨੇ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਲੋਕ ਮੁੱਦਿਆਂ ਤੇ ਹਮੇਸ਼ਾ ਗੱਲਬਾਤ ਕਰਦੇ ਹਾਂ, ਲਗਾਤਾਰ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਰਹੇ ਨੇ। ਅੱਜ ਅਸੀਂ ਪਿੰਡ ਆਸ਼ੀਕੇ ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਇਹ ਰਕਬਾ ਜਿਹੜਾ ਹੈਗਾ ਮਾਛੀਕੇ ਦਾ, ਤਾਂ ਸਾਰੀ ਗੱਲਬਾਤ ਵੀ ਇੱਥੇ ਕਰਾਵਾਂਗੇ। ਸਰਦਾਰ ਚਰਨ ਸਿੰਘ ਜੀ ਜਿਹੜੇ ਪਿੰਡ ਆਸ਼ੀਕੇ ਤੋਂ ਨੇ, ਜਿਨ੍ਹਾਂ ਦੀ ਜ਼ਮੀਨ ਠੇਕੇ ਤੇ ਜਿਹੜੀ ਪਿੰਡ ਮਾਛੀਕੇ ਤੇ ਲਈ ਹੋਈ, ਉਸ ਜ਼ਮੀਨ ਦੇ ਵਿੱਚ ਅਸੀਂ ਮੌਜੂਦ ਹਾਂ। ਸਾਰੀ ਗੱਲਬਾਤ ਕਰਾਂਗੇ ਕੀ ਘਰ ਦੇ ਹਾਲਾਤ ਨੇ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਸਰਦਾਰ ਚਰਨ ਸਿੰਘ ਜਿਹੜੇ ਪਿੰਡ ਆਸ਼ੀਕੇ ਤੋਂ ਨੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ, ਉਹਨਾਂ ਦਾ ਨੁਕਸਾਨ ਹੋਇਆ, ਜਿੱਥੇ ਉਹਨਾਂ ਨੇ ਕੋਈ ਵੀ ਕਾਰੋਬਾਰ ਸ਼ੁਰੂ ਕੀਤਾ, ਭਾਵੇਂ ਡੇਅਰੀ ਦਾ ਸ਼ੁਰੂ ਕੀਤਾ, ਇਸ ਤੋਂ ਬਾਅਦ ਉਹਨਾਂ ਨੇ ਆਪਣਾ ਕੋਈ ਗੱਡੀ ਦਾ ਕਿਰਾਏ ਤੇ ਕੀਤਾ, ਉਹ ਉਸ ਦੌਰਾਨ ਵੀ ਇਹਨਾਂ ਦਾ ਜਿਹੜਾ ਬਹੁਤ ਵੱਡੇ ਪੱਧਰ ਤੇ ਇੱਕ ਦੋ ਵਾਰ ਐਕਸੀਡੈਂਟ ਹੋਇਆ। ਐਕਸੀਡੈਂਟ ਦੌਰਾਨ ਇਹਨਾਂ ਦੇ ਬਹੁਤ ਵੱਡੇ ਪੱਧਰ ਤੇ 6-7 ਆਪਰੇਸ਼ਨ ਹੋਏ। ਤਾਂ ਲਗਾਤਾਰ ਜਿਹੜਾ ਹੁਣ ਜੇਕਰ ਅੱਜ ਦੇ ਸਮੇਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਨੇ ਜਿਹੜੀ ਕਰੀਬ ਪਿੰਡ ਮਾਛੀਕੇ ਤੋਂ ਜਿਹੜੀ 11 ਕਿੱਲੇ ਪੈਲੀ ਜਿਹੜੀ ਠੇਕੇ ਤੇ ਲਈ, ਤਾਂ ਜਿਹੜੀ 2025 ਦੇ ਵਿੱਚ ਆਏ ਹੜ੍ਹਾਂ ਦੌਰਾਨ ਵੱਡੇ ਪੱਧਰ ਤੇ ਉਹਦਾ ਨੁਕਸਾਨ ਹੋਇਆ। ਸੋ ਇਹ ਜ਼ਮੀਨ ਹੈ ਪਿੰਡ ਮਾਛੀਕੇ ਦੀ, ਜਿਹੜੀ ਬਾਈ ਹੋਣਾਂ ਨੇ ਠੇਕੇ ਤੇ ਲਈ, ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਸਾਰੇ ਇਲਾਕੇ ਦਾ ਨੁਕਸਾਨ ਹੋਇਆ। ਤਾਂ ਇਹ ਪਿੰਡ ਮਾਛੀਕੇ ਦਾ ਜਿਹੜਾ ਰਕਬਾ ਬਾਈ ਹੋਣਾਂ ਨੇ ਠੇਕੇ ਤੇ ਲਿਆ ਜ਼ਮੀਨ, ਤਾਂ ਸਾਰਾ ਪ੍ਰਭਾਵਿਤ ਹੋਇਆ, ਸਾਰੀ ਜਿਹੜੀ ਫਸਲ ਨਸ਼ਟ ਹੋ ਗਈ। ਤੁਸੀਂ ਜਿੱਥੋਂ ਤੱਕ ਵੀ ਤਸਵੀਰਾਂ ਦੇ ਵਿੱਚ ਨਿਗਾਹ ਮਾਰੋ ਤਾਂ ਵੱਡੇ ਪੱਧਰ ਤੇ ਸਾਰੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ। ਤਾਂ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਇਸ ਬੰਨੇ ਵੀ, ਤਾਂ ਇਹ ਬਿਲਕੁਲ ਅਸੀਂ ਬੰਨ੍ਹ ਦੇ ਅੰਦਰ ਖੜ੍ਹੇ ਹਾਂ ਪਿੰਡ ਮਾਛੀਕੇ। ਪਿੰਡ ਮਾਛੀਕੇ ਦਾ ਰਕਬਾ ਤੇ ਪਿੰਡ ਮਾਛੀਕੇ ਦਾ ਵੱਡੇ ਪੱਧਰ ਤੇ ਜਿਹੜੀਆਂ ਫਸਲਾਂ ਪ੍ਰਭਾਵਿਤ ਹੋਈਆਂ। ਵੀਰ ਚਾਨਣ ਸਿੰਘ ਜੀ, ਇਹਨਾਂ ਦਾ ਪਰਿਵਾਰ ਹੈ ਤੇ ਮਾਤਾ ਜੀ ਹੈ ਤੇ ਇਹਨਾਂ ਦੇ ਬਜ਼ੁਰਗ ਨੇ ਤੇ ਪਿੱਛੇ ਦੂਜੇ ਭਰਾ ਦਾ ਜਿਹੜਾ ਇਹਨਾਂ ਦਾ ਬੱਚਾ। ਵੀਰ ਚਰਨ ਸਿੰਘ ਜੀ, ਅੱਜ ਤੁਸੀਂ ਮੀਡੀਆ ਨੂੰ ਬੁਲਾਇਆ, ਕੀ ਕਾਰਨ ਕੀ ਹੈ ਜੀ?
ਵੀਰ ਜੀ, ਬੇਨਤੀ ਆ ਵੀ ਮੀਡੀਆ ਨੂੰ ਬੁਲਾਉਣ ਦਾ ਕਾਰਨ ਇਹ ਆ, ਜਿਹੜਾ ਸਾਡਾ ਨੁਕਸਾਨ ਹੋ ਚੁੱਕਾ, ਉਹ ਤਾਂ ਪਰਮੇਸ਼ਰ ਨੂੰ ਪਤਾ ਵੀ ਸਾਡਾ ਕੀ ਨੁਕਸਾਨ ਹੋਇਆ।
ਠੀਕ ਹੈ ਜੀ।
ਪਰ 2011-12 ਤੋਂ ਲੈ ਕੇ ਅੱਜ 25 ਤੱਕ ਨੁਕਸਾਨ ਹੀ ਭਰਦੇ ਤੁਰੇ ਆਏ।
ਠੀਕ ਹੈ ਜੀ।
2015 ਦੇ ਵਿੱਚ ਗਾਵਾਂ ਦਾ ਸ਼ੈੱਡ ਬਣਾਇਆ ਸੀ, 2015 ਦੇ ਵਿੱਚ।
ਠੀਕ ਹੈ ਜੀ।
ਉਹ ਵੀਰ ਜੀ ਗਾਵਾਂ ਮਰ ਗਈਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਕੰਮ ਸ਼ੁਰੂ ਘਟਦਾ ਘਟਦਾ ਨੁਕਸਾਨ ਹੁੰਦਾ ਹੁੰਦਾ ਹੋਣ ਲੱਗ ਪਿਆ ਜੀ।
ਬਾਪੂ, ਛਾਵੇਂ ਹੋ ਜਾਓ, ਛਾਵੇਂ ਹੋ ਜਾਓ। ਹਾਂਜੀ।
ਸਾਰਾ ਹੀ ਢਾਂਚਾ ਉਹ ਖਰਾਬ ਹੋ ਗਿਆ ਜੀ।
ਠੀਕ ਹੈ ਜੀ।
ਡੇਅਰੀ ਫੇਲ ਹੋ ਗਈ।
ਹਾਂਜੀ।
ਉਸ ਤੋਂ ਬਾਅਦ ਵੀਰ ਜੀ ਮੈਂ ਨੋਵਾ ਗੱਡੀ ਲਈ।
ਠੀਕ ਹੈ ਜੀ।
2 ਸਾਲ ਮੇਰਾ ਕੰਮ ਵਧੀਆ ਚੱਲਿਆ ਨੋਵਾ ਗੱਡੀ ਦਾ। ਉਸ ਤੋਂ ਬਾਅਦ ਮੇਰਾ ਐਕਸੀਡੈਂਟ ਹੋ ਗਿਆ। ਤਿੰਨਾਂ ਥਾਵਾਂ ਤੋਂ ਮੇਰੀ ਲੱਤ ਫ੍ਰੈਕਚਰ ਹੋ ਗਈ, ਸੱਤ ਆਪਰੇਟ ਹੋਏ ਮੇਰੇ। 8 ਤੋਂ 9 ਲੱਖ ਰੁਪਈਆ ਮੇਰੇ ਤੇ ਲਾ ਕੇ ਮੈਨੂੰ ਬਚਾਇਆ।
ਠੀਕ ਹੈ ਜੀ।
4 ਸਾਲ ਮੈਂ ਮੰਜੇ ਤੇ ਰਿਹਾ ਜੀ।
ਠੀਕ ਹੈ ਜੀ।
ਇਸ ਕਰਕੇ ਵੀਰ ਜੀ ਹੁਣ ਫੇਰ ਪੈਰਾਂ ਤੇ ਮਾੜਾ ਜਿਹਾ ਖੜੇ ਹੋਏ ਆ। ਪੈਲੀ ਜ਼ਮੀਨ ਠੇਕੇ ਤੇ ਲਈ ਆ, 10 ਤੋਂ 11 ਕਿੱਲੇ।
ਠੀਕ ਹੈ ਜੀ।
ਹੁਣ ਸਾਰਾ ਹੀ ਨੁਕਸਾਨ ਮੇਰਾ 8-9 ਲੱਖ ਦਾ ਜੀ ਸਾਰਾ ਖਤਮ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਸਾਲ ਦਾ ਠੇਕਾ ਦੇ ਤਾ ਜੀ?
ਹਾਂਜੀ, ਦੇ ਤਾ।
ਦੇ ਤਾ ਜੀ, ਠੀਕ ਹੈ। ਤੇ ਹੋਰ ਘਰ ਦੇ ਕੀ ਕੀ ਹਾਲਾਤ ਤੁਸੀਂ ਦੱਸਦੇ, ਦੂਸਰੇ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਦੇ ਵੀ ਜਿਹੜੇ ਉਹਨਾਂ ਨੂੰ ਕਾਫੀ ਜਿਹੜੇ ਬਿਮਾਰੀਆਂ ਲੱਗੀਆਂ ਹੋਈਆਂ ਜੀ ਜਾਂ ਉਹਨਾਂ ਦੇ
ਹਾਂਜੀ, ਉਹ ਇੱਕ ਮੇਰੀ ਬੇਟੀ ਸੀ।
ਹਾਂਜੀ।
ਜਦੋਂ ਮੇਰਾ ਸੁਣਿਆ ਉਹਨਾਂ ਨੇ, ਉਹ ਵੀ ਬਿਮਾਰ ਹੋ ਗਈ।
ਠੀਕ ਹੈ ਜੀ।
2 ਤੋਂ 2.5 ਲੱਖ ਰੁਪਈਆ ਲਾ ਕੇ ਉਹਨਾਂ ਨੂੰ ਬਚਾਇਆ।
ਠੀਕ ਹੈ ਜੀ।
ਫਿਰ ਛੋਟੇ ਦਾ ਬੇਟਾ ਸੀ, ਉਹ ਬਿਮਾਰ ਹੋ ਗਿਆ, ਉਹਨਾਂ ਤੇ ਪੈਸਾ ਬਹੁਤ ਲੱਗਾ ਜੀ।
ਠੀਕ ਹੈ ਜੀ।
ਇਸ ਕਰਕੇ ਬਿਮਾਰੀ ਤੋਂ ਬਿਮਾਰੀ ਤੁਰੀ ਆਉਂਦੀ ਸੀ ਜੀ।
ਠੀਕ ਹੈ ਜੀ।
ਫਿਰ ਫਾਦਰ ਸਾਹਿਬ ਮੇਰੇ, ਉਹਨਾਂ ਨੂੰ ਅਟੈਕ ਹੋ ਗਿਆ ਆ, ਮੇਰੇ ਨਾਲ ਅੱਜ ਖਲੋਤੇ ਆ।
ਹਾਂਜੀ।
ਇਹਨਾਂ ਤੋਂ ਵੀ ਬਹੁਤ ਪੈਸਾ ਲਾ ਕੇ ਬਚਾਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕੀ ਮੀਡੀਆ ਦੇ ਜ਼ਰੀਏ ਅਪੀਲ ਕੀ ਕਰਨਾ ਚਾਹੁੰਦੇ ਜੀ?
ਮੀਡੀਆ ਜ਼ਰੀਏ ਹੈਗਾ ਨਾ, ਜਾਨੀ ਸੱਜਣਾ ਵੀਰਾਂ ਭਰਾਵਾਂ ਨੂੰ ਇਹ ਬੇਨਤੀ ਕਰ ਦਿੰਦੇ ਆ ਵੀ ਸਾਡੀ ਮਦਦ ਕੀਤੀ ਜਾਵੇ।
ਠੀਕ ਹੈ ਜੀ।
ਹਾਂਜੀ।
ਤੁਹਾਡੀ ਆਪਣੀ ਜ਼ਮੀਨ ਵਗੈਰਾ ਵੀ ਕੋਈ ਹੈਗੀ ਹੈ?
ਹਾਂਜੀ, ਆਪਣੀ ਜ਼ਮੀਨ ਹੈ ਜੀ।
ਠੀਕ ਹੈ, ਉਹ ਠੀਕ ਠਾਕ ਹੈ ਜੀ?
ਹਾਂਜੀ, ਉਹ ਠੀਕ ਹੈ ਜੀ।
ਠੀਕ ਹੈ ਜੀ। ਕੋਈ ਕਰਜ਼ਾ ਵਗੈਰਾ ਕਿੰਨਾ ਕੁ ਬਾਈ ਜੀ ਆਪਣੇ ਕੋਲੇ?
ਕਰਜ਼ਾ ਬਾਈ ਜੀ, ਜਿਹੜਾ ਆਪਣਾ ਡੇਅਰੀ ਦਾ ਲੋਨ ਸੀ, ਉਹ ਕਰਜ਼ਾ ਚੁੱਕ ਕੇ ਹੀ ਬਣਾਇਆ ਸੀ।
ਹਾਂਜੀ। ਠੀਕ ਹੈ ਜੀ।
ਤੇ ਚਲੋ ਜਿੰਨਾ ਚਿਰ ਸਹੀ ਚੱਲਦਾ ਗਿਆ, ਚੱਲਦਾ ਗਿਆ, ਮੁੜ ਕੇ ਉਸ ਤੋਂ ਬਾਅਦ ਜਦ ਗਾਵਾਂ ਮਰ ਗਈਆਂ, ਉਹ ਉੱਥੇ ਰੁਕ ਗਿਆ ਜੀ।
ਠੀਕ ਹੈ ਜੀ।
ਉਹ ਸਾਰਾ ਕਰਜ਼ਾ ਰੁਕਿਆ ਪਿਆ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਡੇਅਰੀ ਦਾ ਕਰਜ਼ਾ, ਜ਼ਮੀਨ ਵਗੈਰਾ ਦਾ ਕਰਜ਼ਾ, ਕੋਈ ਹੋਰ ਲਿਮਟ ਵਗੈਰਾ ਵੀ?
ਹਾਂਜੀ, ਲਿਮਟ ਵੀ ਹੈਗੀ ਹੈ ਜੀ।
ਅੱਛਾ ਜੀ।
ਹਾਂਜੀ, ਹੈਗੀ ਜੀ।
ਠੀਕ ਹੈ ਜੀ, ਕਾਫੀ ਮਤਲਬ ਕਰਜ਼ਾ।
ਹਾਂਜੀ, ਕਾਫੀ ਲੰਬਾ ਕਰਜ਼ਾ ਜੀ।
ਠੀਕ ਹੈ ਜੀ। ਹੁਣ ਤੁਸੀਂ ਇਹ ਸੁਣਨ ਵਾਲਿਆਂ ਨੂੰ ਜਾਂ ਜਿਹੜੀ ਮੌਜੂਦਾ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੋਗੇ ਕਿ ਜਿਹੜੀ ਵੱਧ ਤੋਂ ਵੱਧ ਸਾਡੀ ਹੈਲਪ ਕੀਤੀ ਠੀਕ ਹੈ, ਇੱਕ ਵਾਰੀ ਨਾਂ ਆਪਣਾ ਦੱਸੋ ਬਾਈ ਜੀ।
ਸਾਡੀ ਮਦਦ ਕੀਤੀ ਜਾਵੇ ਜੀ। ਮੇਰਾ ਨਾਂ ਚਾਨਣ ਸਿੰਘ ਜੀ।
ਪਿਤਾ ਦਾ ਨਾਂ ਬਾਈ ਜੀ?
ਸਰਦਾਰ ਪ੍ਰਗਟ ਸਿੰਘ ਜੀ।
ਸਰਦਾਰ ਪ੍ਰਗਟ ਸਿੰਘ ਜੀ, ਪਿੰਡ ਆਸ਼ੀਕੇ?
ਪਿੰਡ ਆਸ਼ੀਕੇ ਜੀ।
ਪਿੰਡ ਆਸ਼ੀਕੇ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
84275 08853।
84275।
08853।
08853।
ਹਾਂਜੀ।
ਸਰਦਾਰ ਚਾਨਣ ਸਿੰਘ ਜੀ।
ਹਾਂਜੀ, ਹਾਂਜੀ।
ਪਿੰਡ ਆਸ਼ੀਕੇ ਤੋਂ। ਸੋ ਆਪਾਂ ਹੋਰ ਵੀ ਇੱਥੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਆ ਜਾਓ ਥੋੜ੍ਹਾ ਜਿਹਾ ਅੱਗੇ, ਅੱਗੇ ਆ ਜਾਓ। ਮਾਤਾ ਜੀ, ਕੀ ਨਾਂ ਜੀ ਆਪਣਾ ਜੀ?
ਜਸਵਿੰਦਰ ਕੌਰ।
ਜਸਵਿੰਦਰ ਕੌਰ ਜੀ।
ਹਾਂਜੀ।
ਤੇ ਕੀ ਹਾਲਾਤ ਕੀ ਹੈ ਮਾਤਾ ਜੀ?
ਹਾਲਾਤ ਤਾਂ ਪੁੱਤ ਮਾੜੇ ਹੀ ਨੇ, ਦੱਸੀਏ ਕੀ।
ਹਾਂਜੀ।
ਸ਼ੁਰੂ ਤੋਂ ਹੀ ਮਾੜੇ ਹੁੰਦੇ ਆ ਤੇ ਮਾੜੇ ਹੋਣਾ। ਆਹਨੇ ਸਾਂ ਵੀ ਬੱਚਾ ਮਾੜਾ ਮੋਟਾ ਚਲੋ ਤੁਰਿਆ ਏ ਤੇ ਆਪਦਾ ਜੂਨ ਗੁਜ਼ਾਰਾ ਕਰੂਗਾ। ਤੇ ਚਲੋ ਹੁਣ ਪੈਲੀ ਠੇਕੇ ਲਈ ਤੇ ਰੱਬ ਨੂੰ ਇਹ ਵੀ ਨਹੀਂ ਚੰਗੀ ਲੱਗੀ ਤੇ ਚਲੋ ਦੇ ਕੇ ਤੇ ਰੋੜ੍ਹ ਕੇ ਲੈ ਗਿਆ।
ਠੀਕ ਹੈ ਜੀ।
ਹੈਂ, ਹਾਲ ਤਾਂ ਜਿਉਂ ਜੰਮੇ ਨੇ ਤੇ ਅਸੀਂ ਮਾੜੇ ਹਾਲਾਤਾਂ 'ਚ ਹੀ ਰਹੇ ਹਾਂ।
ਠੀਕ ਹੈ ਜੀ।
ਜੇ ਇਹਨਾਂ ਦਾ ਪਾਪਾ ਸੀ, ਉਹਦੇ ਤੇ ਬਹੁਤ ਅਟੈਕ ਹੋ ਗਿਆ, ਉਹਦੇ ਤੇ ਬਹੁਤ ਪੈਸਾ ਲੱਗਾ। ਬੱਚੇ ਦੋਵੇਂ ਬਹੁਤ ਬਿਮਾਰ ਰਹੇ, ਉਹਨਾਂ ਤੇ ਬਹੁਤ ਲੱਗਾ। ਇਹਦਾ ਐਕਸੀਡੈਂਟ ਹੋ ਗਿਆ, ਦੋ ਤਿੰਨ ਵਾਰ, ਤਿੰਨ ਚਾਰ ਵਾਰ ਆਪਰੇਸ਼ਨ ਹੋਇਆ ਇਹਦੇ ਤੇ ਬਹੁਤ ਪੈਸਾ ਲੱਗਾ। ਗਾਈਂ ਕਰਜ਼ਾ ਚੁੱਕ ਕੇ ਲਿਆ ਵੀ ਗਾਈਂ ਲੈਨੇ ਆਂ, ਚਲੋ ਆਪਦਾ ਜੂਨ ਗੁਜ਼ਾਰਾ ਕਰਾਂਗੇ। ਉਹ ਗਾਈਂ ਸਾਲ ਕੁ ਹਿਸਾਬ ਨਾਲ ਮਿਲੀਆਂ ਨੇ, ਮੁੜ ਕੇ ਉਹ ਮਰਦੀਆਂ, ਮਰ ਮਰ ਮੁੱਕ ਗਈਆਂ ਨੇ।
ਅੱਛਾ ਜੀ।
ਤੇ ਸਾਡੇ ਵੀ ਪੱਲੇ ਕੋਈ ਵੱਛੀ ਵੀ ਨਹੀਂ ਰਹਿ ਗਈ।
ਠੀਕ, ਇਹ ਡੇਅਰੀ ਫਾਰਮ ਦਾ ਬੀਮਾ ਨਹੀਂ ਸੀ ਹੋਇਆ?
ਬੀਮਾ ਹੋਇਆ ਸੀ ਜੀ।
ਅੱਛਾ ਜੀ।
ਬੀਮਾ ਆਇਆ ਸੀ ਤੇ ਉਹ ਬੀਮੇ ਵਾਲਿਆਂ ਨੇ ਸਾਨੂੰ ਕੁਝ ਨਹੀਂ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਸਾਡੇ ਤੇ ਫਿਰ ਕੇਸ ਲੱਗ ਗਿਆ।
ਹਾਂ।
ਤੇ ਕੇਸ ਲੱਗ ਗਿਆ, ਫਿਰ ਅਸੀਂ ਜੋ ਕਰਨਾ ਸੀ ਅਸੀਂ ਬਰੋਬਰ ਤੇ ਫਿਰ ਜਦੋਂ ਕੀਤਾ ਤੇ ਉਹ ਫਿਰ ਬੀਮੇ ਵਾਲਿਆਂ ਨੂੰ ਤੜਪਿਆ ਵੀ ਕਹਿੰਦੇ ਵੀ ਤੁਸੀਂ ਕਿਉਂ ਨਹੀਂ ਇਹਨਾਂ ਨੂੰ ਪੈਸੇ ਦਿੱਤੇ? ਜੇ ਫਾਰਮਰ ਨੂੰ ਪੈਸੇ ਦਿੰਦੇ ਦੁਬਾਰਾ ਆਪਦੇ ਪੈਰਾਂ ਸਿਰ ਖੜਾ ਹੁੰਦਾ, ਸਾਨੂੰ ਕੁਝ ਨਹੀਂ ਮਿਲਿਆ ਜੀ।
ਠੀਕ ਹੈ ਜੀ।
ਹਾਂਜੀ।
ਨਹੀਂ, ਉਹ ਕਾਰਨ ਕੀ ਸੀਗਾ? ਮਤਲਬ ਉਹਦਾ ਕਾਰਨ ਕੋਈ ਹੋਊਗਾ ਵੀ ਜਾਂ ਕੋਈ ਤੁਹਾਡੇ ਕੋਈ ਲੋਨ ਵਗੈਰਾ ਵੀ ਕਿਸ਼ਤ ਵਗੈਰਾ ਨਹੀਂ ਸੀ ਜਾਂ
ਨਹੀਂ ਜੀ, ਕਿਸ਼ਤ ਰੈਗੂਲਰ ਸਹੀ ਜਾਂਦੀਆਂ ਜੀ।
ਅੱਛਾ।
ਹਾਂਜੀ, ਦੁੱਧ ਤੋਂ ਕਿਸ਼ਤਾਂ ਸਹੀ ਜਾਂਦੀਆਂ।
ਸਹੀ।
ਹਾਂਜੀ, ਜਾਂਦੀਆਂ ਸੀ।
ਉਸ ਤੋਂ ਬਾਅਦ ਜਿਹੜਾ ਕੰਮ ਢਾਂਚਾ
ਹਾਂਜੀ, ਉਹ ਤੋਂ ਢਾਂਚਾ ਖਰਾਬ ਹੋਇਆ ਉਹ ਤੋਂ ਬਾਅਦ ਜੀ।
ਸਾਨੂੰ ਪੜ੍ਹਿਆਂ ਲਿਖਿਆਂ ਅਫਸਰਾਂ ਦਾ ਕੀ ਪਤਾ ਵੀ ਕੁਛ ਸਾਡੇ ਵਾਸਤੇ ਕੀ ਕਰਦੇ, ਕੀ ਨਹੀਂ ਕਰਦੇ। ਜੇ ਇੰਨਾ ਪਤਾ ਹੁੰਦਾ ਤੇ ਪਤਾ ਵੀ ਸਾਡੀ ਕਿਸ਼ਤ ਨਹੀਂ ਕੱਟਦੇ, ਸਾਨੂੰ ਬੀਮਾ ਆਇਆ, ਸਾਨੂੰ ਬੀਮੇ ਦਾ ਸੁਨੇਹਾ ਦਿੰਦੇ ਵੀ ਤੁਹਾਡਾ ਬੀਮਾ ਡੰਗਰਾਂ ਦਾ ਆਇਆ, ਬੀਮਾ ਤਾਰੋ। ਹੁਣ ਜੇ ਉਹਨਾਂ ਆਖਿਆ ਵੀ ਅਸੀਂ ਬੀਮਾ ਪਹਿਲੋਂ ਕੱਟ ਲਿਆ, ਜਦੋਂ ਸਾਨੂੰ ਲੋਨ ਦਿੱਤਾ।
ਸਾਲ ਦਾ ਹੁੰਦਾ ਮੇਰੇ ਖਿਆਲ 'ਚ।
ਹਾਂਜੀ, ਸਾਲ ਦਾ।
ਹਾਂ, ਤੇ ਉਹ ਸਾਨੂੰ ਇਹ ਪਤਾ ਨਹੀਂ ਨਾ, ਅਨਪੜ੍ਹਾਂ ਦਾ ਇਹੋ ਤਾਂ ਗੱਲ ਆ। ਤੇ ਬਾਕੀ ਸਾਨੂੰ ਤਾਂ ਸਾਡੇ ਪੱਲੇ ਤੇ ਸਾਡੇ ਘਰ ਦੀ ਤਾਂ ਹਾਲਾਤ ਦੀ ਗੱਲ ਤੁਸੀਂ ਕਰੋ ਹੀ ਨਾ, ਜਿੱਡੇ ਮੰਦਾ ਹਾਲਤ ਆ।
ਠੀਕ ਹੈ।
ਮੰਗਣ ਵਾਲਿਆਂ ਵਾਂਗੂ ਵੀ ਪੁੱਤ ਹਿਸਾਬ ਨਾਲ ਹੋਏ ਆ। ਤੇ ਚਲੋ ਐਂ ਜੂਨ ਗੁਜ਼ਾਰਾ ਪੇਟ ਪੂਜਾ ਹੀ ਕਰਨ ਡਏ ਬੱਚੇ। ਹੁਣ ਧੀਆਂ ਵੀ ਮੁਟਿਆਰਾਂ ਦੀਆਂ ਹੋਈਆਂ ਨੇ, ਬੱਚੇ ਹੁਣ ਸਕੂਲੇ ਜਾਂਦੇ, ਨਾ ਕੋਈ ਖਰਚਾ ਨਾ ਪਾਣੀ। ਸੱਚ ਪੁੱਛੋ ਤੇ ਫੀਸਾਂ ਖਣੋਂ ਔਖਾ ਹੈ।
ਪੜ੍ਹਾਈ ਦਾ ਵੀ ਔਖਾ ਜੀ। ਠੀਕ ਹੈ, ਤੁਹਾਡੇ ਕਿੰਨੇ ਬੱਚੇ ਆ ਜੀ? ਕਿੰਨੇ ਭਰਾ ਵੀਰ ਜੀ ਤੁਸੀਂ?
ਦੋ ਭਰਾ ਨੇ।
ਦੋ ਭਰਾ ਨੇ।
ਹਾਂ।
ਦੂਜਾ ਬਾਈ ਕੀ ਕਰਦੇ ਜੀ?
ਦੂਜਾ ਡਰਾਈਵਰ ਹੈ ਜੀ ਗੱਡੀ।
ਡਰਾਈਵਰ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਦੇ ਬਾਈ ਜੀ?
ਬਸ ਆਹ ਹੀ ਵੀਰ ਜੀ, ਵਾਹੀ ਕਰਦੇ ਖੇਤੀਬਾੜੀ ਕਰਦੇ ਆ ਤੇ ਉਹ ਪਰਮੇਸ਼ਰ ਨੂੰ ਉਹ ਵੀ ਨਹੀਂ ਚੰਗੀ ਲੱਗੀ।
ਅੱਛਾ, ਵਾਹੀ ਵੱਤੇ ਦਾ ਹਾਂਜੀ।
ਜੋ ਕੀ ਕਰ ਸਕਦੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਜੋ ਮਾਲਕ ਨੂੰ ਚੰਗਾ ਲੱਗੇ, ਇਹੀ ਕਹਾਂਗੇ।
ਹਾਂਜੀ, ਹਾਂਜੀ।
ਪਰ ਬਾਕੀ ਅੱਜ ਤਾਂ ਖਤਮ ਮੇਲਾ ਕਰਤਾ ਜੀ।
ਠੀਕ ਹੈ ਜੀ। ਸੁਣਨ ਵਾਲਿਆਂ ਨੂੰ ਮਾਤਾ ਜੀ ਕੀ ਕਹਿਣਾ ਚਾਹੋਗੇ ਜੀ?
ਸੁਣਨ ਵਾਲੇ ਦੇ ਨਾ ਵੀ ਚਲੋ ਜੇ ਸਾਡਾ ਕੋਈ ਸੁਣਨਾ, ਜੇ ਕੋਈ ਕਰਜ਼ੇ ਦਾ ਵੀ ਕਿਤੇ ਮਾਫ ਕਰ ਦੇ, ਉਹ ਵੀ ਠੀਕ ਹੈ। ਜੇ ਕੋਈ ਸਾਡੀ ਉਸ ਤਰ੍ਹਾਂ ਹੈਲਪ ਕਰ ਸਕਦੇ ਆ, ਕੋਈ ਬੱਚਿਆਂ ਦੀ ਕਰ ਦੇਣ, ਕੋਈ ਸਾਡੇ ਘਰ ਦੇ ਬਾਰੇ ਵੀ ਜੀਆਂ ਦੇ ਵਾਸਤੇ ਸੋਚ ਲੈਣ।
ਕੋਈ ਠੇਕਾ ਭਰਿਆ ਜਿਵੇਂ।
ਠੇਕਾ ਭਰਿਆ, ਹੁਣ ਭਰਿਆ ਹੈ, ਪੱਲਿਓਂ ਖਰਚਾ ਕੀਤਾ ਹੈ ਤੇ ਹੁਣ ਹੱਥ ਧੋ ਕੇ ਬੈਠੇ ਆ।
ਬਿਲਕੁਲ ਜੀ, ਬਿਲਕੁਲ, ਹਾਂ।
ਇਹ ਆਹਨੇ ਵੀ ਚੱਲ ਸਾਨੂੰ ਕੋਈ ਦੇ ਦੇਣ ਖਰਚਾ ਪਾਣੀ ਤੇ ਚੱਲ ਆਪਦਾ ਫੇਰ ਗਾਂਹ ਮਾੜਾ ਜਿਹਾ ਸਾਡੇ ਤੁਰ ਪਵੇ ਕੰਮ।
ਠੀਕ ਹੈ। ਠੀਕ ਹੈ।
ਹੁਣ ਇੱਕ ਤਾਂ ਸਾਡੇ ਨਹੀਂ ਪੱਲੇ ਕੁਛ ਹੈਗਾ।
ਠੀਕ ਹੈ, ਠੀਕ ਹੈ ਵੀ, ਠੀਕ ਹੈ ਬਾਈ ਜੀ। ਪਿੰਡ ਆਸ਼ੀਕੇ ਦਾ ਸਰਦਾਰ ਚਰਨ ਸਿੰਘ, ਉਹਨਾਂ ਦਾ ਪਰਿਵਾਰ ਹੈ। ਤਾਂ ਜਦੋਂ ਜ਼ਮੀਨ ਲਈ, ਜ਼ਮੀਨ ਦੇ ਪੱਲੇ ਕੁਛ ਨਾ, ਜਿਹੜੀ ਠੇਕੇ ਤੇ ਲਈ, ਜਿਹੜੀ ਦੂਸਰੀ ਫਸਲ ਹੈ, ਬਿਲਕੁਲ 3 ਕੁ ਕਿੱਲੇ ਜ਼ਮੀਨ ਇਹਨਾਂ ਕੋਲੇ ਹੈਗੀ, ਬਾਈ ਹੋਣਾਂ ਕੋਲੇ ਦੱਸਦੇ ਆ। ਤੇ 3 ਕਿੱਲੇ ਜਿਹੜੀ ਜ਼ਮੀਨ ਹੈ, ਉਸ ਤੋਂ ਜਿਹੜਾ ਜ਼ਿਮੀਂਦਾਰ ਦਾ ਤੁਹਾਨੂੰ ਪਤਾ ਵੀ ਜਿਹੜਾ ਵਾਧਾ ਕੋਈ ਮਾਰਜਨ ਫਸਲਾਂ ਦੇ ਵਿੱਚ ਨਹੀਂ ਹੁੰਦਾ ਗਾ। ਉਸ ਤੋਂ ਬਾਅਦ ਜਿਹੜਾ ਡੇਅਰੀ ਫਾਰਮ ਖੋਲ੍ਹਿਆ ਬਾਈ ਹੋਣਾਂ ਨੇ, ਜਿਹੜਾ ਕੋਈ ਕਿਰਾਏ ਤੇ ਗੱਡੀ ਦਾ ਕੀਤਾ, ਉਹਦੇ ਵਿੱਚ ਵੀ ਉਸ ਦੌਰਾਨ ਐਕਸੀਡੈਂਟ ਹੋਇਆ। ਸੋ ਵੱਡੇ ਪੱਧਰ ਤੇ ਪਿਛਲੇ ਕਰੀਬ 10-15 ਸਾਲ ਤੋਂ, 14 ਸਾਲ ਤੋਂ ਲਗਾਤਾਰ ਇਹ ਬਾਈ ਹੋਣਾਂ ਦਾ ਪਰਿਵਾਰ ਦਾ ਵੱਡੇ ਪੱਧਰ ਜਿੱਥੇ ਬਿਮਾਰੀਆਂ ਨੇ ਘੇਰਿਆ, ਐਕਸੀਡੈਂਟ ਹੋਇਆ, ਡੇਅਰੀ ਫਾਰਮ ਸੀ, ਉਹਦੇ 'ਚ ਜਿਹੜਾ ਘਾਟਾ ਪਿਆ। ਸੋ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਸੁਣਨ ਵਾਲਿਆਂ ਨੂੰ, ਸਾਡੇ NRI ਵੀਰਾਂ, ਸਮਾਜ ਸੇਵੀ ਸੰਸਥਾਵਾਂ ਨੂੰ, ਪੰਜਾਬ ਸਰਕਾਰ ਨੂੰ ਖਾਸ ਤੌਰ ਤੇ ਜ਼ਰੂਰ ਬੇਨਤੀ ਕਰਾਂਗੇ, ਇਹਨਾਂ ਦਾ ਜਿੰਨਾ ਦਾ ਵੀ ਕਰਜ਼ਾ, ਉਸ ਕਰਜ਼ੇ ਤੇ ਜ਼ਰੂਰ ਲਕੀਰ ਮਾਰੀ ਜਾਵੇ। ਔਰ ਦਾਨੀ ਸੱਜਣਾਂ ਨੂੰ ਵੀ ਬੇਨਤੀ ਵੀ ਜਿਹੜੇ ਬੱਚੇ ਪਰਿਵਾਰ ਵਿਆਹੁਣ ਵਾਲੇ ਆ ਜਾਂ ਪੜ੍ਹਾਈ ਦਾ ਖਰਚਾ ਹੈਗਾ, ਉਸ ਚੀਜ਼ ਨੂੰ ਜ਼ਰੂਰ ਨੋਟ ਕਰਿਓ ਇਸ ਵੀਡੀਓ ਦੇ ਜ਼ਰੀਏ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ, ਸਾਡਾ ਪੇਜ, Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।